ਕਾਰਪੋਰੇਟਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਡੀਆਂ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰੋ, ਸ਼ੁਰੂ ਕਰੋ, ਸ਼ੁਰੂ।
ਖੇਤ ਦੇ ਵਿੱਚ ਜਿਹੜਾ ਝੋਨਾ ਇਸ ਟਾਈਮ ਬਿਲਕੁਲ ਪੱਕਿਆ ਹੋਇਆ ਤਿਆਰ ਹੈਗਾ ਆ। ਜੇਕਰ ਆਹ ਹੀ ਮਾਹੌਲ ਰਿਹਾ, 10 ਦਿਨ ਤੱਕ ਇਹ ਬੰਦ ਰਿਹਾ, ਥੱਲਿਓਂ ਖੇਤ ਜਿਹੜਾ ਸੁੱਕ ਜਾਣਾ ਆ, ਉਹ ਦੁਬਾਰਾ ਜਿਹੜੀ ਫਸਲ ਬੀਜਣੀ ਉੱਥੇ ਬਿਜਾਈ ਨਹੀਂ ਹੋਣੀ।
ਫਸਲ ਸਾਰੀ ਖਰਾਬ ਹੋ ਜਾਣੀ ਹੈ।
ਜਦੋਂ ਇਹਨਾਂ ਨੇ MSP ਤੋਂ ਥੱਲੇ ਚੌਲ ਖਰੀਦਣੇ ਆ, ਝੋਨਾ ਖਰੀਦਣਾ ਹੈ, ਉਦੋਂ ਇਹਨਾਂ ਕੋਲ ਜਗ੍ਹਾ ਸੀ। ਅੱਜ ਜਦੋਂ MSP ਤੇ ਖਰੀਦ, ਜੋ ਸਰਕਾਰੀ ਖਰੀਦ ਆਈ ਹੈ, ਇਹਨਾਂ ਨੇ ਮੰਡੀਆਂ ਦੇ ਵਿੱਚ ਹੜਤਾਲ ਰੱਖ ਦਿੱਤੀ ਹੈ। ਪਰ ਇਹ ਦੇਸ਼ ਦਾ, ਇਸ ਸੂਬੇ ਦਾ ਰਾਖਾ ਕੌਣ ਹੈ? ਸਰਕਾਰ ਕਿੱਥੇ ਗਈ ਹੈ? ਮੈਨੂੰ ਤਾਂ ਸ਼ੱਕ ਲੱਗਦੀ ਹੈ ਕਿ ਮਿਲੀ ਭੁਗਤ ਹੈ। ਅੱਜ ਮੈਨੂੰ ਹੋਰ ਸ਼ੱਕ ਪੈਂਦੀ ਹੈ ਕਿ ਜਦੋਂ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹੇ ਦਾ ਪ੍ਰਸ਼ਾਸਨ ਸਾਨੂੰ ਦਬਾਅ ਪਾ ਰਿਹਾ ਕਿ ਤੁਸੀਂ ਸੜਕਾਂ ਤੇ ਨਾ ਬੈਠੋ। ਜਦੋਂ ਗੱਲ ਕਰਦੇ ਆ ਝੋਨਾ ਵਢਾਉਣ ਦੀ ਤਾਂ ਉਹ ਕਹਿੰਦੇ ਆ ਕਿ ਸਾਨੂੰ 2 ਲੱਖ ਦਾ ਜੁਰਮਾਨਾ ਆ, ਇਹਨਾਂ ਦਾ ਇੰਨਾ ਏਕਾ ਵਾ, ਪਰ ਇਹ ਪਿੱਛੇ ਡੰਡਾ ਕਿਹਦਾ ਆ? ਮੈਨੂੰ ਤਾਂ ਸ਼ੱਕ ਪੈਂਦੀ ਹੈ ਕਿ ਸਰਕਾਰ ਦਾ ਇਹਨਾਂ ਦੇ ਨਾਲ ਮਿਲੀ ਭੁਗਤ ਆ। ਜਦੋਂ ਝੋਨਾ ਮੰਡੀ ਦੇ ਵਿੱਚ ਜਾਂਦਾ ਹੈ, ਕਦੀ ਵੀ ਆੜ੍ਹਤੀਆ ਵਪਾਰੀ ਦੀ ਸਾਈਡ, ਕਿਸਾਨ ਦੀ ਸਾਈਡ ਨਹੀਂ ਲੈਂਦਾ। ਉਹ ਹਮੇਸ਼ਾ ਵਪਾਰੀ ਦੀ ਸਾਈਡ ਤੇ ਹੁੰਦਾ, ਕਿਉਂਕਿ ਇਹਨਾਂ ਦੇ ਆਪਣੇ ਸੈਲਰ ਆ। ਇਹ ਆਪ ਹੀ ਵਪਾਰੀ ਆ, ਆਪ ਹੀ ਇਹ ਕਮਿਸ਼ਨ ਏਜੰਟ ਆ, ਸਾਰਾ ਕੁਝ ਆਪ ਹੀ ਆ। ਸਾਡਾ ਝੋਨਾ ਜਿਹੜਾ ਪਿੰਡਾਂ 'ਚ ਜਾ ਕੇ ਦੇਖੋ, ਜਿਹੜਾ ਰੁਲ ਚੱਲਿਆ, ਉਹ ਅਗਲੀ ਫਸਲ ਨਹੀਂ ਲੱਗ ਸਕਦੀ। ਅਗਲੀ ਫਸਲ ਜਿਹੜੀ ਆ ਲੇਟ ਹੋ ਗਈ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸਾਡੇ ਤੇ ਦਬਾਅ ਪਾਈ ਜਾ ਰਿਹਾ। ਦਾਣਾ ਮੰਡੀ 'ਚ ਆਊ ਨਹੀਂ, ਇਹ ਖਰੀਦਣਗੇ ਨਾ। ਇਹ ਤੇ ਇਹ ਕਹਿਣਗੇ ਜੇ ਮੰਡੀਆਂ 'ਚ ਦਾਣਾ ਜਾਊਗਾ ਤਾਂ ਖਰੀਦ ਸਕਣਗੇ। ਸੋ ਇਹਦੇ ਵਿੱਚ ਜਿਹੜੀ ਸਾਰੀ ਮਿਲੀ ਭੁਗਤ ਆ, ਇਹਦੇ ਵਿੱਚ ਨੁਕਸਾਨ ਕਿਹਦਾ ਆ? ਇਹਦੇ ਵਿੱਚ ਨੁਕਸਾਨ ਕਿਸਾਨ ਦਾ ਆ। ਮੈਂ ਆੜ੍ਹਤੀਆਂ ਦੇ ਨਾਲ ਤਕਰੀਬਨ ਇਹ ਗੱਲ ਕਰਦਾ ਹੁੰਦਾ, ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਕਿਸਾਨ ਦੀ ਲੁੱਟ ਨਹੀਂ ਕਰਦੇ, ਫਿਰ ਤੁਸੀਂ ਐਡੇ ਅਮੀਰ ਕਿ ਕਾਹਦੇ ਸਿਰ ਤੇ ਆ? ਤੁਹਾਡਾ ਕੋਈ ਸਾਈਡ ਬਿਜ਼ਨਸ ਵੀ ਹੈ ਨਹੀਂ। ਫਿਰ ਕਿਸਾਨ ਜਿਹੜਾ ਗਰੀਬ ਹੁੰਦਾ ਜਾਂਦਾ, ਤੁਸੀਂ ਅਮੀਰ ਹੁੰਦੇ ਜਾਂਦੇ ਆ, ਫਿਰ ਕਾਰਨ ਵਿੱਚੋਂ ਲੱਭੋ ਕੌਣ ਆ? ਆੜ੍ਹਤੀਆ ਲੁੱਟ ਨਹੀਂ ਕਰਦਾ, ਵਪਾਰੀ ਨਾਲ ਲੜ ਕੇ ਆੜ੍ਹਤੀਆ ਲੁੱਟ ਨਹੀਂ ਕਰਦਾ, ਤਾਂ ਅੱਜ ਆੜ੍ਹਤੀਆ ਨੂੰ ਵੀ ਰੋਟੀ ਦੇ ਸੈਂਸੇ ਹੋਣੇ ਚਾਹੀਦੇ।
ਮੇਰਾ ਨਾਮ ਜੀ ਗੁਰਦੇਵ ਸਿੰਘ, ਪਿੰਡ ਨੱਥੂਚਾਹਲ ਤੋਂ ਆ। ਅੱਜ ਜਿਹੜਾ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਕਪੂਰਥਲਾ ਜਲੰਧਰ ਬਾਈਪਾਸ ਦੇ ਉੱਤੇ ਕਿਸਾਨਾਂ ਵੱਲੋਂ ਜਿਹੜਾ ਆ ਇਹ ਰੋਡ ਬੰਦ ਕੀਤਾ ਗਿਆ ਆ। ਕਾਰਨ ਪਹਿਲਾਂ ਵੀ ਅਸੀਂ ਦੱਸ ਹੀ ਚੁੱਕੇ ਆ ਕਿ ਜਿਹੜਾ ਜ਼ਿਮੀਂਦਾਰ ਦੀ ਫਸਲ ਇਸ ਟਾਈਮ ਜਿਹੜੀ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀ ਆ, ਜਦ ਕਿ ਥੋੜ੍ਹੇ ਦਿਨ ਪਹਿਲਾਂ ਆ ਝੋਨੇ ਦੀ ਇਹਨਾਂ ਨੇ ਬਿਲਕੁਲ ਖਰੀਦ ਕੀਤੀ ਆ, ਬਹੁਤ ਘੱਟ ਰੇਟ ਤੇ ਜਿਹੜਾ ਆ ਉਸ ਨੂੰ ਖਰੀਦ ਕਰ ਲਈ ਆ। ਜਦੋਂ 1 ਤਰੀਕ ਆਈ, MSP ਦੀ ਵਾਰੀ ਆਈ ਆ, ਤੇ ਵਪਾਰੀ ਵਰਗ ਨੇ, ਆੜ੍ਹਤੀਆਂ ਨੇ ਇਹਨੂੰ ਸਟਾਕ ਕਰ ਦਿੱਤਾ ਆ, ਉਹ ਖਰੀਦਦਾਰੀ ਜਿਹੜੀ ਇਹਦੀ ਬੰਦ ਕਰ ਦਿੱਤੀ ਆ। ਪ੍ਰੋਬਲਮ ਇੱਥੇ ਇਕੱਲੀ ਨਹੀਂ ਕਿ ਖਰੀਦ ਬੰਦ ਹੋ ਚੁੱਕੀ ਆ, ਪ੍ਰੋਬਲਮ ਕਿਸਾਨ ਦੀ ਬਹੁਤ ਵੱਡੀ ਹੈਗੀ ਆ। ਇੱਕ ਤਾਂ ਉਹਦਾ ਖੇਤ ਦੇ ਵਿੱਚ ਜਿਹੜਾ ਝੋਨਾ ਇਸ ਟਾਈਮ ਬਿਲਕੁਲ ਪੱਕਿਆ ਹੋਇਆ ਤਿਆਰ ਹੈਗਾ ਆ। ਜੇਕਰ ਆਹ ਹੀ ਮਾਹੌਲ ਰਿਹਾ, 10 ਦਿਨ ਤੱਕ ਇਹ ਬੰਦ ਰਿਹਾ, ਥੱਲਿਓਂ ਖੇਤ ਜਿਹੜਾ ਸੁੱਕ ਜਾਣਾ ਆ, ਉਹ ਦੁਬਾਰਾ ਜਿਹੜੀ ਫਸਲ ਬੀਜਣੀ ਉੱਥੇ ਬਿਜਾਈ ਨਹੀਂ ਹੋਣੀ।
ਫਸਲ ਸਾਰੀ ਖਰਾਬ ਹੋ ਜਾਣੀ ਹੈ।
ਦੂਸਰਾ ਜਿਹੜਾ ਪਹਿਲੇ ਖੇਤ ਤਿਆਰ ਹੋ ਚੁੱਕਾ ਆ ਫਸਲ, ਉਹਦਾ ਨੁਕਸਾਨ ਹੋ ਜਾਣਾ। ਅੱਜ ਮਜ਼ਦੂਰ ਵਰਗ ਵੀ ਵਿਹਲਾ ਬੈਠਾ ਆ, ਕੰਪੈਨਾਂ ਵਿਹਲੀਆਂ, ਟਰਾਂਸਪੋਰਟ ਬੰਦ ਪਈ ਆ। ਇਹ ਸਾਰਾ ਦਾ ਸਾਰਾ ਜਿਹੜੇ ਜ਼ਿੰਮੇਵਾਰ ਇਹ ਗੌਰਮੈਂਟ ਹੈਗੀ ਆ, ਮੌਜੂਦਾ ਸਰਕਾਰ ਹੈਗੀ ਆ ਜਿਹੜੀ ਆ, ਇਹ ਇਹਨਾਂ ਨੇ ਢਿੱਲ ਦਿੱਤੀ ਹੋਈ ਆ। ਜ਼ਿਮੀਂਦਾਰ ਦਾ ਜਿਹੜਾ ਝੋਨੇ ਦਾ ਨੁਕਸਾਨ ਹੋ ਰਿਹਾ ਆ।
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੀ ਆ ਕਿ ਜਿਹੜੀ ਇਹ ਝੋਨੇ ਦੀ ਖਰੀਦ ਉਹਦੀ ਬਿਲਕੁਲ ਜਿਹੜੀ ਆ ਜਿਹੜੀ ਮੰਡੀਕਰਨ ਚਾਲੂ ਕੀਤਾ ਜਾਵੇ, ਜਿਹੜੀਆਂ ਸਾਡੀਆਂ ਫਸਲਾਂ ਦੀ ਆ ਉਹ ਸਮੇਂ ਸਿਰ ਜਿਹੜੀ ਆ ਚੁਕਾਈ ਕੀਤੀ ਜਾਵੇ।
ਸਾਡੀ ਫਸਲ ਪੂਰੇ ਰੇਟ ਤੇ ਚੱਕੀ ਜਾਵੇ।
ਜੇਕਰ ਨਹੀਂ ਸਾਡੇ ਕਰਦੇ, ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਵੱਡੇ ਰੋਡ ਜਾਂ ਹਾਈਵੇ ਰੋਡ ਜਾਂ ਟ੍ਰੇਨਾਂ ਇਹਨੂੰ ਅਸੀਂ ਬਲੌਕ ਕਰਾਂਗੇ ਜੀ।
ਸਰਕਾਰੀ ਖਰੀਦ ਝੋਨੇ ਦੀ ਨੂੰ ਸ਼ੁਰੂ ਹੋਏ ਅੱਜ ਪੰਜਵਾਂ ਦਿਨ ਹੋ ਗਿਆ, ਪਰ ਸ਼ਾਇਦ ਪਹਿਲੀ ਵਾਰ ਇਸ ਤਰ੍ਹਾਂ ਦਾ ਹੋਇਆ ਕਿ 5 ਅਕਤੂਬਰ ਦਾ ਦਿਨ ਆ ਗਿਆ ਹੋਵੇ ਤੇ ਮੰਡੀਆਂ ਦੇ ਵਿੱਚ ਝੋਨੇ ਦਾ ਇੱਕ ਵੀ ਦਾਣਾ ਨਾ ਪਿਆ ਹੋਵੇ। ਇਸ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ, ਆੜ੍ਹਤੀ ਹੈ। ਪਰ ਨੁਕਸਾਨ ਕਿਸ ਦਾ ਹੋ ਰਿਹਾ ਹੈ? ਜ਼ਿਮੀਂਦਾਰਾਂ ਦਾ ਹੋ ਰਿਹਾ, ਕਿਉਂਕਿ ਫਸਲ ਪੱਕੀ ਖੜੀ ਹੈ ਤੇ ਫਸਲ ਪੱਕੀ ਹੋਣ ਕਰਕੇ ਖੇਤਾਂ ਦੇ ਵਿੱਚ ਕਿੜ ਰਹੀ ਹੈ, ਜਿਸ ਕਾਰਨ ਆੜ੍ਹਤੀਆਂ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਆੜ੍ਹਤੀਆਂ ਨੂੰ ਆਪਣੀ ਆੜ੍ਹਤ ਦੇ ਨਾਲ ਮਤਲਬ ਹੈ, ਫਸਲ ਜਦੋਂ ਵੀ ਮੰਡੀਆਂ ਚ ਆਊਗੀ ਉਹਨਾਂ ਨੂੰ ਆਪਣੀ ਆੜ੍ਹਤ ਮਿਲ ਹੀ ਜਾਊਗੀ, ਪਰ ਨੁਕਸਾਨ ਤਾਂ ਕਿਸਾਨਾਂ ਦਾ ਹੋਊਗਾ। ਅੱਕੇ ਹੋਏ ਕਿਸਾਨਾਂ ਨੇ ਹੁਣ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ। ਕਪੂਰਥਲਾ ਜਲੰਧਰ ਰੋਡ ਬੰਦ ਕਰ ਦਿੱਤਾ ਗਿਆ ਹੈ। ਭਾਰਤੀ kisan union ਏਕਤਾ ਡਕੌਂਦਾ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਰਾਣਾ ਸਿੱਧੋਵਾਲ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਰਾਣਾ ਜੀ, ਆਖਰ ਫਿਰ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਹੀ ਪਿਆ।
ਹਾਂਜੀ ਬਿਲਕੁਲ, 1 ਤਰੀਕ ਤੋਂ ਜਿਹੜੀ ਆ ਸਰਕਾਰੀ ਖਰੀਦ ਜਿਹੜੀ ਏਜੰਸੀਆਂ ਨੇ ਕਰਨੀ ਸੀ ਤੇ 1 ਤਰੀਕ ਨੂੰ ਇਹਨਾਂ ਨੇ ਰਲ ਮਿਲ ਕੇ ਜਿਹੜੀ ਉਹ ਹੜਤਾਲ ਰੱਖ ਦਿੱਤੀ ਆ। ਹੜਤਾਲ ਵੀ ਤਿੰਨਾਂ ਵਰਗਾਂ ਨੇ ਰੱਖੀ ਆ। ਇਹਨਾਂ ਮਜ਼ਦੂਰ ਨਾਲ ਜੋੜ ਲਿਆ, ਮਜ਼ਦੂਰ ਦੀਆਂ ਮੰਗਾਂ ਸੁਣਿਆ ਮੰਨੀਆਂ ਗਈਆਂ, ਆੜ੍ਹਤੀਆਂ ਨਾਲ ਰਲ ਗਿਆ, ਨਾਲ ਵਪਾਰੀ ਰਲ ਗਿਆ। ਜਦੋਂ ਇਹਨਾਂ ਨੇ MSP ਤੋਂ ਥੱਲੇ ਚੌਲ ਖਰੀਦਣੇ ਆ, ਝੋਨਾ ਖਰੀਦਣਾ ਹੈ, ਉਦੋਂ ਇਹਨਾਂ ਕੋਲ ਜਗ੍ਹਾ ਸੀ। ਅੱਜ ਜਦੋਂ MSP ਤੇ ਖਰੀਦ ਜੋ ਸਰਕਾਰੀ ਖਰੀਦ ਆਈ ਹੈ, ਇਹਨਾਂ ਨੇ ਮੰਡੀਆਂ ਦੇ ਵਿੱਚ ਹੜਤਾਲ ਰੱਖ ਦਿੱਤੀ ਹੈ। ਪਰ ਇਹ ਦੇਸ਼ ਦਾ, ਇਸ ਸੂਬੇ ਦਾ ਰਾਖਾ ਕੌਣ ਹੈ? ਸਰਕਾਰ ਕਿੱਥੇ ਗਈ ਹੈ? ਮੈਨੂੰ ਤਾਂ ਸ਼ੱਕ ਲੱਗਦੀ ਹੈ ਕਿ ਮਿਲੀ ਭੁਗਤ ਹੈ। ਸਰਕਾਰ ਨੇ ਇਹਨਾਂ ਕੋਲੋਂ ਜਾਣ ਕੇ ਹੜਤਾਲ ਕਰਾਈ ਹੈ, ਕਿਉਂਕਿ ਸਰਕਾਰ ਜਿਹੜੀ ਕਿਸਾਨਾਂ ਦੇ ਨਾਲ ਉਦੋਂ ਤੋਂ ਹੀ ਜ਼ਿਆਦਾ ਜਿੱਦ ਕਰਨੀ ਸ਼ੁਰੂ ਕਰ ਦਿੱਤੀ ਹੈ ਜਦੋਂ ਅਸੀਂ ਦਿੱਲੀ ਕਿਸਾਨੀ ਸੰਘਰਸ਼ ਜਿੱਤ ਕੇ ਆਏ ਹਾਂ। ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਤਰੀਕੇ ਲੱਭ ਲਏ ਕਿ ਇਹਨਾਂ ਨੂੰ ਕਿਵੇਂ। ਅੱਜ ਮੈਨੂੰ ਹੋਰ ਸ਼ੱਕ ਪੈਂਦੀ ਹੈ ਕਿ ਜਦੋਂ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹੇ ਦਾ ਪ੍ਰਸ਼ਾਸਨ ਸਾਨੂੰ ਦਬਾਅ ਪਾ ਰਿਹਾ ਕਿ ਤੁਸੀਂ ਸੜਕਾਂ ਤੇ ਨਾ ਬੈਠੋ, ਮੇਰੀ ਇਹ ਗੱਲ ਅਜੇ ਤੱਕ ਸਮਝ 'ਚ ਨਹੀਂ ਆਈ ਕਿ ਜਿਹੜੇ ਫਸਲ ਆ ਉਹ ਖਰਾਬ ਹੋ ਰਹੀ ਹੈ, ਖਰੀਦ ਆਈ ਨੂੰ 5 ਦਿਨ ਹੋ ਗਏ ਆ, ਕੋਈ ਝੋਨਾ ਵਢਾ ਨਹੀਂ ਰਿਹਾ। ਜਦੋਂ ਗੱਲ ਕਰਦੇ ਆ ਝੋਨਾ ਵਢਾਉਣ ਦੀ ਤੇ ਉਹ ਕਹਿੰਦੇ ਆ ਕਿ ਸਾਨੂੰ 2 ਲੱਖ ਦਾ ਜੁਰਮਾਨਾ ਆ। ਇਹਨਾਂ ਦਾ ਇੰਨਾ ਏਕਾ ਵਾ, ਪਰ ਇਹ ਪਿੱਛੇ ਡੰਡਾ ਕਿਹਦਾ ਆ? ਮੈਨੂੰ ਤਾਂ ਸ਼ੱਕ ਪੈਂਦੀ ਹੈ ਕਿ ਸਰਕਾਰ ਦਾ ਇਹਨਾਂ ਦੇ ਨਾਲ ਮਿਲੀ ਭੁਗਤ ਆ।
ਪਰ ਬਹੁਤ ਸਾਰੇ ਜਿਹੜੇ ਆੜ੍ਹਤੀ ਹੈਗੇ ਆ ਉਹ ਨਾਲ ਸ਼ੈਲਰ ਦਾ ਵੀ ਕੰਮ ਕਰਦੇ ਆ ਤੇ ਜ਼ਿਮੀਂਦਾਰੇ ਦਾ ਵੀ ਕੰਮ ਕਰਦੇ ਆ।
ਹਾਂ, ਜਿਹੜੇ ਤਾਂ ਜ਼ਿਮੀਂਦਾਰਾਂ ਦਾ ਕੰਮ ਕਰਦੇ ਆ ਉਹ ਲਗਭਗ ਜਿਹੜਾ ਉਹ ਠੇਕਿਆਂ ਦੇ ਉੱਤੇ ਉਹਨਾਂ ਨੇ ਜ਼ਮੀਨਾਂ ਚੁਕਾਈਆਂ ਹੋਈਆਂ। ਬਹੁਤ ਘੱਟ ਆੜ੍ਹਤੀ ਆ ਜਿਹੜਾ ਹੁਣ ਜ਼ਿਮੀਂਦਾਰਾ ਕਰਦਾ, ਪਰ ਵਪਾਰੀਆਂ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਆ। ਜਦੋਂ ਝੋਨਾ ਮੰਡੀ ਦੇ ਵਿੱਚ ਜਾਂਦਾ, ਕਦੀ ਵੀ ਆੜ੍ਹਤੀਆ ਵਪਾਰੀ ਦੀ ਸਾਈਡ ਕਿਸਾਨ ਦੀ ਸਾਈਡ ਨਹੀਂ ਲੈਂਦਾ, ਉਹ ਹਮੇਸ਼ਾ ਵਪਾਰੀ ਦੀ ਸਾਈਡ ਤੇ ਹੁੰਦਾ, ਕਿਉਂਕਿ ਇਹਨਾਂ ਦੇ ਆਪਣੇ ਸੈਲਰ ਆ, ਇਹ ਆਪ ਹੀ ਵਪਾਰੀ ਆ, ਆਪ ਹੀ ਇਹ ਕਮਿਸ਼ਨ ਏਜੰਟ ਆ, ਸਾਰਾ ਕੁਝ ਆਪ ਹੀ ਹੈ। ਸਰਕਾਰ ਦੇ ਵਿੱਚ ਸਰਕਾਰ ਉਹਨਾਂ ਲੋਕਾਂ ਦੇ ਨਾਲ ਚੱਲਦੀ ਹੁੰਦੀ ਹੈ ਜਿਹੜੇ ਸਰਮਾਏਦਾਰ ਹੋਣ। ਸਰਮਾਏਦਾਰ ਸਰਕਾਰ ਨੂੰ ਚਲਾਉਂਦੇ ਆ, ਇਸ ਕਰਕੇ ਸਰਕਾਰ ਇਹਨਾਂ ਦੀ ਮੰਨਦੀ ਹੈ। ਅੱਜ ਮੈਨੂੰ ਬਹੁਤ ਵੱਡਾ ਰੋਸ ਹੈ ਪੁਲਿਸ ਪ੍ਰਸ਼ਾਸਨ ਤੇ ਕਿ ਸਾਡਾ ਝੋਨਾ ਜਿਹੜਾ ਪਿੰਡਾਂ 'ਚ ਜਾ ਕੇ ਦੇਖੋ ਜਿਹੜਾ ਰੁਲ ਚੱਲਿਆ, ਉਹ ਅਗਲੀ ਫਸਲ ਨਹੀਂ ਲੱਗ ਸਕਦੀ, ਅਗਲੀ ਫਸਲ ਜਿਹੜੀ ਆ ਲੇਟ ਹੋ ਗਈ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸਾਡੇ ਤੇ ਦਬਾਅ ਪਾਈ ਜਾ ਰਿਹਾ ਕਿ ਤੁਸੀਂ ਧਰਨਾ ਲਾਓ ਨਾ ਲਾਓ। ਜੇ ਸਾਡੀ ਆਵਾਜ਼ ਉਦਾਂ ਸੁਣਦੀ ਆ, ਮੰਗ ਪੱਤਰ ਦਿੱਤੇ ਆ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਆ, ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਦੇ ਨਾਲ ਗੱਲ ਕਰ ਚੁੱਕੇ ਆ, ਅਸੀਂ ਫਿਰ ਹੁਣ ਜਾਈਏ ਤੇ ਜਾਈਏ ਕਿੱਥੇ?
ਪਰ ਜਿਹੜੀ ਪੰਜਾਬ ਸਰਕਾਰ ਆ ਉਹ ਤਾਂ ਇਹ ਦਾਅਵਾ ਕਰ ਰਹੀ ਹੈ ਕਿ ਫਸਲ ਦਾ ਦਾਣਾ ਦਾਣਾ ਖਰੀਦਾਂਗੇ, ਜਦ ਦਾਣਾ ਮੰਡੀਆਂ 'ਚ ਆਊਗਾ ਨਹੀਂ ਤਾਂ ਖਰੀਦਣਾ ਕਿੱਥੋਂ ਇਹਨਾਂ ਨੇ?
ਨਹੀਂ, ਬਿਲਕੁਲ ਜੀ, ਇਹਨੇ ਦਾਣਾ ਦਾਣਾ ਖਰੀਦਣ ਦੀ ਰੱਟ ਇਸੇ ਕਰਕੇ ਲਾਈ ਆ ਕਿ ਇਹਨਾਂ ਕੋਲੋਂ ਧਰਨਾ ਹੜਤਾਲ ਰਖਾਤੀ ਆ, ਦਾਣਾ ਮੰਡੀ ਚ ਆਊ ਨਹੀਂ, ਇਹ ਖਰੀਦਣਗੇ ਨਾ, ਇਹ ਤੇ ਇਹ ਕਹਿਣਗੇ ਜੇ ਮੰਡੀਆਂ 'ਚ ਦਾਣਾ ਜਾਊਗਾ ਤਾਂ ਖਰੀਦ ਸਕਣਗੇ। ਸੋ ਇਹਦੇ ਵਿੱਚ ਜਿਹੜੀ ਸਾਰੀ ਮਿਲੀ ਭੁਗਤ ਆ, ਇਹਦੇ ਵਿੱਚ ਨੁਕਸਾਨ ਕਿਹਦਾ ਆ? ਇਹਦੇ ਵਿੱਚ ਨੁਕਸਾਨ ਕਿਸਾਨ ਦਾ ਆ। ਜੇ ਕਿਸਾਨ ਦਾ ਨੁਕਸਾਨ ਹੈ ਤੇ ਕਿਸਾਨ ਦੇ ਉਪਜਾ ਕੀਤੀ ਹੋਈ ਫਸਲ ਜਿਹੜੀ ਆ ਜਦੋਂ ਆਉਂਦੀ ਆ ਉਹ ਅੰਨ ਬਣਦਾ ਤੇ ਫਿਰ ਢਿੱਡ ਕੌਣ ਭਰਦਾ? ਫਿਰ ਕਿਸਾਨਾਂ ਦੇ ਖਿਲਾਫ ਵੀ ਇਹੀ ਸਮਾਜ ਹੋਇਆ ਫਿਰਦਾ। ਜੇ 2 ਘੰਟੇ ਦਾ ਜਾਮ ਲਾਤਾ, ਅਸੀਂ ਲੋਕ ਪਰੇਸ਼ਾਨ ਹੁੰਦੇ ਆ, ਲੋਕ ਹੀ ਭੁੱਖੇ ਸੌਂ ਕੇ ਪਰੇਸ਼ਾਨ ਹੁੰਦੇ ਆ, ਜਾਂ ਲੋਕ ਟ੍ਰੈਫਿਕ ਤੇ ਦੂਸਰੇ ਸਾਈਡ ਥਾਣੀ ਜਾ ਕੇ ਅੱਧਾ ਘੰਟਾ ਲੇਟ ਹੋ ਕੇ ਲੋਕੀ ਪਰੇਸ਼ਾਨ ਹੁੰਦੇ ਆ। ਜਿਹੜੇ ਜਿਹੜੇ ਦੇ ਬੱਚਿਆਂ ਨੂੰ ਅੰਨ ਨਹੀਂ ਮਿਲੂਗਾ ਉਦੋਂ ਪਤਾ ਲੱਗਦਾ ਕਿ ਅਸੀਂ ਪਰੇਸ਼ਾਨ ਆ ਜਾਂ ਹੁਣ ਪਰੇਸ਼ਾਨ।
ਪਰ ਆੜ੍ਹਤੀ ਤਾਂ ਕਹਿੰਦੇ ਕਿ ਸਾਡਾ ਕਿਸਾਨਾਂ ਦੇ ਨਾਲ 9 ਮਾਸ ਦਾ ਰਿਸ਼ਤਾ, ਇਹ ਰਿਸ਼ਤਾ ਇਦਾਂ ਨਿਭਦਾ 9 ਮਾਸ ਦਾ?
9 ਮਾਸ ਦਾ ਰਿਸ਼ਤਾ ਕਹਿਣ ਨੂੰ ਆ, ਪਰ ਅੱਜ ਤੱਕ ਆੜ੍ਹਤੀਆਂ ਦੀ ਸਾਰੀ ਡਿਟੇਲ ਦੇਖ ਲਓ, ਆੜ੍ਹਤੀਆ ਬਣਿਆ ਕਿੱਥੋਂ ਆ, ਕਿਸਾਨ ਦੀ ਹਾਲਤ ਦੇਖ ਲਓ ਜਾ ਕੇ ਪਿੰਡਾਂ 'ਚ, ਆੜ੍ਹਤੀਏ ਦੀ ਹਾਲਤ ਦੇਖ ਲਓ। ਇਹ ਲੋਕ, ਮੈਂ ਆੜ੍ਹਤੀਆਂ ਦੇ ਨਾਲ ਤਕਰੀਬਨ ਇਹ ਗੱਲ ਕਰਦਾ ਹੁੰਦਾ, ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਕਿਸਾਨ ਦੀ ਲੁੱਟ ਨਹੀਂ ਕਰਦੇ, ਫਿਰ ਤੁਸੀਂ ਐਡੇ ਅਮੀਰ ਕਿ ਕਾਹਦੇ ਸਿਰ ਤੇ ਆ? ਤੁਹਾਡਾ ਕੋਈ ਸਾਈਡ ਬਿਜ਼ਨਸ ਵੀ ਹੈ ਨਹੀਂ। ਫਿਰ ਕਿਸਾਨ ਜਿਹੜਾ ਗਰੀਬ ਹੁੰਦਾ ਜਾਂਦਾ, ਤੁਸੀਂ ਅਮੀਰ ਹੁੰਦੇ ਜਾਂਦੇ ਆ, ਫਿਰ ਕਾਰਨ ਵਿੱਚੋਂ ਲੱਭੋ ਕੌਣ ਆ? ਜੇ ਲੁੱਟ ਆੜ੍ਹਤੀਆ ਲੁੱਟ ਨਹੀਂ ਕਰਦਾ, ਵਪਾਰੀ ਨਾਲ ਲੜ ਕੇ ਆੜ੍ਹਤੀਆ ਲੁੱਟ ਨਹੀਂ ਕਰਦਾ, ਤਾਂ ਅੱਜ ਆੜ੍ਹਤੀਆ ਨੂੰ ਵੀ ਰੋਟੀ ਦੇ ਸੈਂਸੇ ਹੋਣੇ ਚਾਹੀਦੇ ਸੀ।
ਰਾਣਾ ਸਾਹਿਬ ਵੀ ਨੇ ਸਾਡੇ ਨਾਲ ਐਡਵੋਕੇਟ। ਐਡਵੋਕੇਟ ਸਾਹਿਬ, ਜਿਹੜੇ ਆੜ੍ਹਤੀ ਆ ਉਹ ਹਮੇਸ਼ਾ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੇ ਸਹਾਇਕ ਆ, ਉਹਨਾਂ ਦੇ ਨਾਲ ਸਾਡਾ 9 ਮਾਸ ਦਾ ਰਿਸ਼ਤਾ, ਪਰ ਜਦੋਂ ਅਸੀਂ 30 ਸਤੰਬਰ ਨੂੰ ਇੱਕ ਰਿਪੋਰਟ ਕੀਤੀ ਇਸੇ ਅਨਾਜ ਮੰਡੀ ਕਪੂਰਥਲਾ ਚੋਂ, 1600 ਨੂੰ ਵਿਕ ਰਿਹਾ ਸੀ ਝੋਨਾ, 1700 ਨੂੰ ਵਿਕ ਰਿਹਾ ਸੀ, ਤਾਂ ਇਹ ਕੀ 9 ਮਾਸ ਦੇ ਰਿਸ਼ਤੇ ਵਾਲੀ ਗੱਲ ਹੈ, ਜਦ ਕਿ 2320 ਰੁਪਏ ਸਰਕਾਰੀ ਭਾਅ ਆ?
ਸਾਡਾ ਵੀ ਸੰਯੁਕਤ ਕਿਸਾਨ ਮੋਰਚੇ ਦਾ ਇਹ ਅਸੂਲ ਸੀ ਵੀ ਅਸੀਂ ਸਾਰੇ ਹੀ ਜਿਹੜੇ ਵਰਗ ਆ ਉਹਨਾਂ ਨਾਲ ਸਹਿਯੋਗ ਕਰਕੇ ਚੱਲੀਏ। ਪਰ ਪਿਛਲੇ ਸਮੇਂ 'ਚ ਤੁਸੀਂ ਖੁਦ ਦੱਸ ਰਹੇ ਆ ਕਿ ਕਿਸਾਨ ਇਹ ਗੱਲ ਕਹਿਣੀ ਕਿ ਸਾਡਾ 9 ਮਾਸ ਦਾ ਰਿਸ਼ਤਾ ਆ, ਇਹ ਸਿਰਫ ਕਹਿਣ ਵਾਲੀ ਗੱਲ ਸਾਬਤ ਹੋਈ ਆ। ਔਰ ਜਿੱਥੇ 1700 ਨੂੰ ਵਿਕਿਆ, ਕਿਤੇ ਸੁਲਤਾਨਪੁਰ 1800 ਨੂੰ ਵਿਕ ਗਿਆ। ਔਰ ਇਹ ਜਿਹੜੀ ਵਿਚਲੀ ਲੁੱਟ ਆ, ਇਹ ਮਤਲਬ ਕਿਸਾਨ ਨੂੰ ਦੋਹਰੀ ਲੁੱਟ ਹੋ ਰਹੀ ਆ। ਇਹੀ ਝੋਨਾ ਮੁੜ ਕੇ ਜਿਹੜੇ ਆੜ੍ਹਤੀ ਆ, ਉਹ ਸਰਕਾਰ ਨੂੰ ਦੇ ਦਿੰਦੇ ਆ ਐਮਐਸਪੀ ਦੇ ਰੇਟ ਤੇ, ਔਰ ਉਹ ਇੱਕ ਕੁਇੰਟਲ ਮਗਰ 50 ਰੁਪਈਆ ਘੱਟੋ ਘੱਟ ਜਿਹੜਾ ਉਹ ਮੁਨਾਫਾ ਕਮਾ ਰਿਹਾ।
ਪਰ ਸਰਕਾਰਾਂ ਕਿਉਂ ਮੂਕ ਦਰਸ਼ਕ ਬਣ ਗਈਆਂ? ਨਾ ਪੰਜਾਬ ਦੀ ਸਰਕਾਰ ਜਾਗ ਰਹੀ ਆ, ਨਾ ਕੇਂਦਰ ਦੀ ਸਰਕਾਰ ਜਾਗ ਰਹੀ ਆ। ਅਨਾਜ ਪੰਜਾਬ ਦੀ ਸਰਕਾਰ ਨੂੰ ਵੀ ਚਾਹੀਦਾ, ਕੇਂਦਰ ਦੀ ਸਰਕਾਰ ਨੂੰ ਵੀ ਚਾਹੀਦਾ।
ਦੇਖੋ ਜੀ, ਇਹ ਭਾਰਤ ਸਰਕਾਰ ਦੀ ਜਿਹੜੀ ਆ ਨੀਤ ਕਾਫੀ ਸਮੇਂ ਤੋਂ ਜਿਹੜੀ ਆ ਕਿਸਾਨਾਂ ਦੇ ਹਿੱਤ ਦੀ ਨਹੀਂ ਹੈਗੀ, ਔਰ ਜਿਹੜੀ ਪੰਜਾਬ ਸਰਕਾਰ ਸੀਗੀ, ਇਹ ਅਸੀਂ ਸੋਚਦੇ ਸੀ ਕਿ ਨਵੇਂ ਢੰਗ ਦੀ ਸਰਕਾਰ ਆਈ ਆ, ਕਿਸਾਨਾਂ ਦੇ ਹਿੱਤ 'ਚ ਚੱਲੂਗੀ, ਪਰ ਇਹਨੇ ਵੀ ਆਪਣੇ ਆਪ ਨੂੰ ਜਿਹੜਾ ਬਿਲਕੁਲ ਨੰਗਾ ਕਰਤਾ ਆ, ਔਰ ਇਹ ਵੀ ਵਪਾਰੀਆਂ ਦੇ ਨਾਲ ਖੜੀ ਆ ਔਰ ਕਿਸਾਨਾਂ ਦੀ ਲੁੱਟ ਕਰਾ ਰਹੀ ਆ ਔਰ ਜਿਹੜੀ ਆ ਤਮਾਸ਼ਬੀਨ ਬਣੀ ਹੋਈ।
ਤੁਹਾਡਾ ਅਗਲਾ ਹੁਣ ਐਕਸ਼ਨ ਕੀ ਹੈਗਾ? ਕੀ ਧਰਨਾ ਪ੍ਰਦਰਸ਼ਨ ਇੱਥੇ ਲੱਗਾ ਰਹੂਗਾ? ਗੱਲਬਾਤ ਹੋਊਗੀ ਪ੍ਰਸ਼ਾਸਨ ਦੇ ਨਾਲ? ਕੀ ਅਪਡੇਟ ਹੈਗਾ?
ਸਾਡਾ ਅੱਜ ਦਾ ਜਿਹੜਾ ਧਰਨਾ ਸੀ, ਇਹ ਸੰਕੇਤਕ ਸੀਗਾ, ਟਾਈਮ ਬਾਉਂਡ ਸੀਗਾ। ਅਸੀਂ ਇਹ 12 ਤੋਂ 2 ਦਾ ਜਿਹੜਾ ਧਰਨੇ ਦਾ ਅੱਜ ਕੀਤਾ ਆ, ਇਹ ਸਿਰਫ ਸਾਡਾ ਸਰਕਾਰ ਨੂੰ ਜਗਾਉਣ ਵਾਸਤੇ ਆ ਕਿ ਜਲਦ ਤੋਂ ਜਲਦ ਜਿਹੜੀ ਆ ਕਿਸਾਨਾਂ ਦੀ ਲੁੱਟ ਜਿਹੜੀ ਆ ਬੰਦ ਕੀਤੀ ਜਾਵੇ, ਕਰਵਾਈ ਜਾਵੇ, ਔਰ ਜਿਹੜਾ ਐਮਐਸਪੀ ਤੇ ਖਰੀਦ ਜਿਹੜੀ ਆ ਸ਼ੁਰੂ ਕਰਵਾਈ ਜਾਵੇ। ਸਾਡਾ ਹੋਰ ਕੋਈ ਮਕਸਦ ਨਹੀਂਗਾ। ਬਾਕੀ ਜਿਹੜਾ ਵਾ ਪੰਜਾਬ ਲੈਵਲ ਤੇ ਜਿਹੜਾ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਚੱਲ ਰਹੀ ਆ, ਔਰ ਉਹ ਕੀ ਫੈਸਲਾ ਲੈਂਦਾ, ਉਹ ਤੇ ਡਿਪੈਂਡ ਕਰਦਾ।
ਜੀ, ਤੋ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਸਨ ਜਿਨ੍ਹਾਂ ਨੇ ਦੱਸਿਆ ਕਿ ਕਿਉਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂ ਸੜਕਾਂ ਤੇ ਕਿਸਾਨਾਂ ਨੂੰ ਉਤਰਨਾ ਪੈ ਰਿਹਾ। ਉਤਰਨਾ ਇਸ ਕਰਕੇ ਪੈ ਰਿਹਾ ਕਿ ਮੰਡੀਆਂ ਬੰਦ ਨੇ ਤੇ ਖੇਤਾਂ ਦੇ ਵਿੱਚ ਕਿਸਾਨਾਂ ਦਾ ਝੋਨਾ ਪੱਕ ਚੁੱਕਾ ਹੈ। ਪੱਕਿਆ ਝੋਨਾ ਉਹ ਮੰਡੀਆਂ 'ਚ ਲਿਆਉਣਾ ਚਾਹੁੰਦੇ ਨੇ, ਪਰ ਮੰਡੀਆਂ ਦੇ ਵਿੱਚ ਅੱਗੇ ਜਿਹੜੇ ਆੜ੍ਹਤੀ ਨੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk TV, Kapurthala.